ਅੰਮ੍ਰਿਤਪੁਰ ਦੇ ਵਿੱਚ ਅੱਜ ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਅੱਜ ਆਪਣੀ ਆਪਣਾ ਇਹ ਦਿੱਲੀਆ ਦਾ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ। ਉਹ ਆਪਣੇ ਭਾਰਤੀ ਲੋਕ ਜਿਹੜੇ ਅਜੇ ਪੂਰੀ ਕ੍ਰੈਕ ਗਿਣਤੀ ਦਾ ਤਾਂ ਨਹੀਂ ਪਤਾ ਲੱਗਾ। ਪਰ 100 ਤੋਂ ਉੱਪਰ 150 ਦੇ ਲਗਜਾਂਗੇ ਹੋਣਗੇ। ਬਹੁਤ ਹੀ ਮਾੜੀ ਬਹੁਤ ਹੀ ਮਾੜੀ ਹੈ ਮੈਂ ਦੁਖੀ ਪਰਿਵਾਰਾਂ ਦੇ ਨਾਲ ਦੇ ਨਾਲ ਦੁੱਖ ਸਾਂਝਾ ਕਰਦਾ। ਉਦ ਮੈਨੂੰ ਪਤਾ ਨਹੀਂ ਲੱਗਾ ਜੀ ਵੀ ਇਹ ਕਿਉਂ ਵਾਪਸ ਗਿਆ ਮੈਂ ਦੇਖਦਾ ਸੀਗਾ ਆਮ ਹੀ ਅਹੀਂ ਵਿੱਚ ਦਾ ਜਨ ਜਾਦੇ ਰਹਿੰਦੇ ਆ ਵੀ ਕਿੱਦਾਂ ਹੋਇਆ ਉਦ ਲਗਭਗ ਸੇਫ ਹੁੰਦਾ ਜਾਂ ਜਾਨਾ ਸਫਰ ਪਰ ਕੁਦਰਤੀ ਗੱਲ ਆ ਵੀ ਕੋਈ ਇਦਾਂ ਦੀ ਹੋ ਗਿਆ ਟੈਕਨੀਕਲੀ ਕੋਈ ਜਾਜ ਦੇ ਵਿੱਚ ਇਦਾਂ ਦਾ ਨੁਕਸ ਪਿਆ ਕਿਉਂ ਜਾਜ ਕ੍ਰੈਸ਼ ਹੋ ਗਿਆ ਆਪ ਦਾ ਸੀਗੇ ਸੀਗੇ ਕਈ ਸੀਗੇ ਵਿੱਚ ਅਪਾਨੀ ਜੀ ਵਿੱਚ ਸੀਗੇ ਕਈ ਸੀਗੇ ਵਿੱਚ ਉਹਦੇ ਨਹੀਂ ਨਹੀਂ ਵੀ ਜੇ ਪਾਨੀ ਸੀ ਆਪ ਪਾਨੀ ਸੀ ਵਿੱਚ ਬਤ ਹਾਂ ਉਹਦੇ ਦੇਖੋ ਪੈਂਬਾਦ ਕਿਉਂਕਿ ਇਹ ਗੁਜਰਾਤ ਦੀ ਰਾਜਧਾਨੀ ਹੈ ਬਹੁਤ ਅਹਿਮੀਅਤ ਵਾਲਾ ਸ਼ਹਿਰ ਹੈ ਉਹ ਸਾਡੇ ਦੇਸ਼ ਦੇ ਜਿਹੜੇ 10 12 ਸ਼ਹਿਰ ਨੇ ਅਹਿਮੀਅਤ ਵਾਲੇ ਉਹ ਸ਼ਹਿਰ ਹੈ ਮੈਂ ਦੇਖਿਆ ਮੈਂ ਦੋ ਤਿੰਨ раза ਗਿਆ ਤੇ ਉਹਦੇ ਵਿੱਚ ਲਗਭਗ ਮੋਸਟਲੀ ਬਿਜ਼ਨਸਮੈਨ ਬਹੁਤ ਜਿਆਦੇ ਬੰਦੇ ਹੁੰਦੇ ਆ ਸੋ ਜਦੋਂ ਤੋਂ ਇਹ ਸਭ ਦਾ ਮੁੱਖ ਮੰਤਰੀ ਵਗੈਰਾ ਦੀ ਵਿੱਚ ਵਿੱਚ ਡੈਥ ਹੋ ਗਈ ਉਹ ਤਾਂ ਨਹੀਂ ਚੱਲੀ ਜਦੋਂ ਕ੍ਰੈਸ਼ ਹੋ ਗਿਆ ਜੋ ਵੀ ਵਿੱਚ ਬੈਠਾ ਹੋਊਗਾ ਉਹ ਗਿਆ ਪਰ ਮੈਂ ਬੰਦਾ ਇਹ ਸੀ ਦੁੱਖ ਸਨਿਆਖਾ ਦਾ ਸਾਡੇ ਪਰਵਾਦਾ ਬੰਦਾ ਦੁਦਾਈ ਮੰਜਰ ਸਾਹਮਣੇ ਆ ਰਿਹਾ ਬਹੁਤ ਜਿਆਦਾ ਬਹੁਤ ਹਾਂਜੀ ਹਾਂਜੀ ਜਾਂਚ ਤਾਂ ਉਹ ਬੰਦਾ 에ਅਰ ਇੰਡੀਆ ਕਦੋਂ ਕੀ ਜਾਂਚ ਤੇ ਜਿਹੜਾ ਸਾਡਾ ਡਿਪਾਰਟਮੈਂਟ ਜਾਂਚ ਤੇ ਹਰ ਜਦੋਂ ਜਹਾਜ਼ ਕ੍ਰੈਸ਼ ਹੋਣ ਦੀ ਹੁੰਦੀ ਆ ਪਰ ਇਹਦੀ ਜਾਂਚ ਹੋ ਡੰਗਾਈ ਦੇ ਨਾਲ ਜਿਹੜੀ ਆ ਹੋਣੀ ਚਾਹੀਦੀ ਆ ਕੁਝ ਲੋਕ ਪਿੰਨੋ ਜਿਹੜਾ ਸਵਾਲ ਵੀ ਠਾਉਂਦੇ ਸੀ 에어ਲਾਈਨ ਇਸਤੇ ਕਿ ਸਹੀ ਨਹੀਂ ਆ ਵਿੱਚ ਕੋਈ ਇਤਨਾ ਵੀ ਹੋ ਸਕਦਾ ਨਹੀਂ ਦੇਖੋ ਮੈਂ ਇਦਾਂ ਤੋ ਨਹੀਂ ਕਹਿ ਸਕਦਾ ਕਿਉਂਕਿ ਮੈਂ ਖੁਦ ਇਹ ਇੰਡੀਆ ਵਿੱਚ ਬਹੁਤ ਸਫ਼ਰ ਕੀਤਾ ਅਜੇ ਥੋੜੇ ਦਿਨ ਪਹਿਲਾਂ ਦਿੱਲੀੋਂ ਅੰਮ੍ਰਿਤਸਰ 에어 ਇੰਡੀਆ ਚ ਆਇਆ ਇਹ ਤੇ ਮਤਲਬ ਗੱਲ ਨਹੀਂ ਠੀਕ ਪੱਥੇ ਬਾਕਿਆ ਹੀ ਕੋਈ ਜਹਾਜ਼ ਦੇ ਅੰਦਰ ਟੈਕਨੀਕਲ ਪ੍ਰੋਬਲਮ ਸੀ ਜਾਂ ਜਹਾਜ਼ ਪੁਰਾਣਾ ਸੀ ਤੇ ਫਿਰ ਮਾੜੀ ਗੱਲ ਆ ਪਰ ਮੈਂ ਦੇਖਿਆ ਇੱਕ ਦਿਨ ਮੈਂ ਮਤਲਬ ਜਿਹੜਾ ਗੋਆ ਜਾ ਰਿਹਾ ਸੀਗਾ ਤੇ ਜਦੋਂ ਜਹਾਜ਼ ਰਨਵੇ ਤੇ ਚੱਲ ਗਿਆ ਤੇ ਜਹਾਜ਼ ਚੜ ਲਗਾ ਤੇ ਸਿਗਨਲ ਆ ਗਿਆ ਕਿ ਜਹਾਜ਼ ਖਰਾਬ ਹੋ ਗਿਆ ਉਹਨੇ ਉੱਥੇ ਡੱਕ ਲਿਆ ਸਰ ਉਹ ਪਿੱਛੇ ਬੋਰਡ ਕੇ ਲੈ ਗਿਆ ਅਸੀਂ ਇੱਕਦਮ ਕਬਧਾਵਗੇ ਕਿ ਜਦੋਂ ਉਹਨੇ ਪਾਇਲਟ ਦੇ ਕਿਹਾ ਜੀ ਜਹਾਜ਼ ਖਰਾਬ ਹੋ ਗਿਆ ਉਹਨਾਂ ਕੱਢ ਕੇ ਸਾਈਡ ਤੇ ਲਾ ਦੇ ਤੇ ਤਿੰਨ ਘੰਟੇ ਜਹਾਜ਼ ਸਾਡੀ ਕਰੀਬ 9 ਵਜੇ ਫਲਾਈਟ ਸੀਗੀ ਰਾਤ ਇੰਨੇ ਘੰਟੇ ਪੂਰੀ ਟੀਮ ਜਿਹੜੀ ਘਟੋ ਘਟ 25 ਬੰਦੇ ਉਹਨੂੰ ਚੈੱਕ ਕਰਦੇ ਦੇ ਜਦੋਂ ਉਹਨਾਂ ਨੇ ਸਿਗਨਲ ਦਿੱਤਾ ਆਵਾਜ਼ ਦੇ 12 ਵਜੇ ਉਦੋਂ ਹੋਰ ਵੀ ਤੁਹਾਨੂੰ ਵੀ ਜ਼ਿੰਦਗੀ ਦਾ ਤਜਰਬਾ ਹੋਊਗਾ ਕਦੀ ਐਦਾਂ ਹੋ ਜੇ ਉਹ ਜਹਾਜ ਤੋਂ ਬਾਹਰ ਨਹੀਂ ਆਉਂਦੇ ਕਿਹੇ ਮੁਸਾਫਰ ਨੇ ਮੁਸਾਫਰ ਤੋਂ ਉਹਨਾਂ ਨੇ ਸਾਨੂੰ ਬਾਹਰ ਨਹੀਂ ਹੋਂ ਦਿੱਤਾ ਸਾਨੂੰ ਵਿੱਚੇ ਹੀ ਮਤਲਬ ਜਿਹੜਾ ਉਹ ਖਾਣ ਪੀਣ ਲਈ ਵਿੱਚੇ ਉਹਨਾਂ ਨੇ ਮਰ ਪੱਲਾ ਜਿਹਾ ਦਿੱਤਾ ਕਈ ਲੋਕ ਕੋਸ਼ਿਸ਼ ਕਰਦੇ ਕਿ ਸਾਨੂੰ ਤਾਰ ਦੋ ਜੀ ਅਸੀਂ ਵਾਪਸ ਤੇ ਆ ਜਨੂੰ ਪਰ ਉਹਨਾਂ ਨੇ ਨਹੀਂ ਉਤਰ ਪਾਉਂਦਾ ਕਹਿੰਦੇ ਨਾ ਜੀ ਅਸੀਂ ਉਤਰ ਨਹੀਂ ਉਹ 3 ਕਿੰਟੇ ਪੂਰਾ ਜਾ ਜਦੋਂ ਚੱਲਦਾ ਉਹਨੂੰ ਪਹਿਲਾਂ ਚੈੱਕ ਕਰਦੇ ਕੋਈ ਵੀ ਜਾ ਚੱਲ ਜਦੋਂ ਮਤਲਬ ਜਿਹੜੀ ਟੈਕਨੀਕਲ ਟੀਮ ਸਿਗਨਲ ਦਿੰਦੀ ਆ ਤੇ ਜਾ ਫੇਰ ਡਾਂਗ ਪਰਦਾ ਉਹਦਾ ਨਹੀਂ ਪਰਦਾ ਪਰ ਇਹ ਕਿਦਾਂ ਹੋ ਗਿਆ ਇਹ ਤਾਂ ਜਾਂਚ ਹੋਊਗੀ ਤੇ ਪਤਾ ਲੱਗੂਗਾ ਉਹ ਵੀ ਕਿਹਦੇ ਵੀ 1 ਮਿੰਟ ਦੇ ਵਿੱਚ ਵੀ 2 ਮਿੰਟ ਦਾ ਆਪਣਾ ਰਿਪੋਰਟ ਆ ਨਹੀਂ ਦਰ ਲੱਗੋ ਹਾ ਸੌਣ ਲੱਗਾ ਪਤਾ ਨਹੀਂ ਲੱਗਦਾ ਸਦੀ ਇਹ ਤਾਂ ਮਸ਼ੀਨਰੀ ਆ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਉਹ ਤੋਂ ਵਾਪਰਿਆ ਕਦੀ ਇੰਨੇ ਵਾਰ ਜਾਜ ਕੇ ਜਦੋਂ ਉਦਨ ਜਹਾਜ਼ ਖਰਾਬ ਹੋਇਆ ਜੋ ਰਨਵੇ ਤੇ ਚੜ ਲਗਾ ਚੜ ਗਿਆ ਬਲੋ ਚੜ ਕੇ ਥੱਲੇ ਉਤਰਦਾ ਫਿਰ ਉੱਛਕਦਲ ਆ ਗਿਆ ਜੀ ਜਹਾਜ਼ ਖਰਾਬ ਹੋ ਗਿਆ ਲੋਕ ਤੇ ਬਲੋ ਇੱਕਦਮ ਘਬਰਾ ਗਿਆ ਜਦੋਂ ਉਹਨੇ ਕੱਢ ਕੇ ਵਾਪਸ ਲਾਤਾ ਫਿਰ ਉਹਨੇ ਕਹੀ ਇਹ ਠੀਕ ਹੋਊਗਾ ਤੇ ਜਾਊਗਾ ਨਹੀਂ ਨਹੀਂ ਜਾ ਸਕਦਾ ਕਈਆਂ ਨੇ ਕਈਆਂ ਨੇ ਅਸੀਂ ਕਿਹਾ ਜੀ ਸਾਡੀ ਫਲਾਈਟ ਕੈਨਸਲ ਕਰ ਦਿਓ ਵੀ ਛੱਡ ਦਿਓ ਜੀ ਅਸੀਂ ਜਾਂਦੇ ਜੀ ਕਹਿੰਦੇ ਨਾ ਜੀ ਬਿਲਕੁਲ ਨਹੀਂ ਅੱਲਾ ਮੈਂ ਕੈਬਨਿਸਟ ਸੀਗਾ ਉਹਨਾਂ ਨੇ ਕੋਈ ਕਹਾ ਜੀ ਸਾਊਦੀ ਤੁਸੀਂ ਵੀ ਆਈਪੀ ਦੇ ਬਟ ਜਦੋਂ ਜਹਾਜ਼ ਜਿਹੜਾ ਠੀਕ ਨਾ ਹੋਇਆ ਸੀ ਵੀ ਬਲ ਬਹੁਤ ਅਵਰੀ ਦਾ ਮਾਹੌਲ ਬਣਿਆ ਉਹ ਮਾਹੌਲ ਤੇ ਬੜਨਾ ਹੀ ਹੈ ਜਿਹੜੇ ਵੇਖੋ ਜਿਨ੍ਹਾਂ ਦੇ ਮਤਲਬ ਉਹ ਫਲਾਈਟ ਚ ਗਏ ਹੋਣਗੇ ਪਤਵਾਰਾਂ ਦੇ ਜੀ ਉਹਨਾਂ ਚ ਹਫੜਾ ਦਵੜੀ ਦਾ ਮੱਚ ਹੀ ਜਾਣੀ ਸਮਝ ਦੇਖ ਦੀ ਗੱਲ ਉਹ ਤਾਂ ਲਾਜਮੀ ਹੁੰਦਾ ਕਿ ਜਦੋਂ ਇਦਾਂ ਦੀ ਘਟਨਾ ਵਾਪਸ ਜਾਂਦੀ ਆ ਇਹ ਦੋ ਤਿੰਨ ਦਾ ਸਾਡੇ ਨਾਲ ਇਦਾਂ ਦਾ ਹੋਇਆ ਇੱਕ ਵਾਰ ਅਸੀਂ ਮਤਲਬ ਕੇਰਲਾ ਤੋਂ ਆਦੇ ਸੀ ਤੇ ਜਹਾਜ਼ ਆ ਕੇ ਤੇ ਬੰਬੇ ਲੈਂਡ ਕਰਦਾ ਸੀ ਤੇ ਉਹ ਇੱਕ ਘੰਟਾ ਜਹਾਜ਼ ਥੱਲੇ ਮੌਸਮ ਖਰਾਬ ਸੀਗਾ ਤੇ ਇੱਕ ਘੰਟਾ ਜਹਾਜ਼ ਉੱਤੇ ਘੁੰਮਦਾ ਰਿਹਾ ਉਹ ਮਤਲਬ ਲੈਂਡ ਦੇ ਪਾਇਲਟ ਬਾਅਦ ਬਾਅਦ ਕਹੀ ਗਿਆ 사우ਦੀ ਪਾਪੀ ਮਤਲਬ ਉਹਦੋਂ ਮੀਂਹ ਪੈ ਰਿਆ ਸੀ ਬਹੁਤ ਖਲਾਬ ਸੀਗਾ ਮੌਸਮ ਤੇ ਬੰਦਾ ਕਹਦਾ ਜੇ ਮੈਂ ਲੋਕ ਸਤਨਾ ਵਾਏ ਕੋਈ ਕੰਡਾ ਵੇ ਸਮਝਦੇ ਕਿ ਗਾ ਸੋ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਕਟੜਾ ਹੋਈ ਹੈ ਜੇ ਜਹਾਜ਼ ਇਹ ਇੰਡੀਆਂ ਦਾ ਪੁਰਾਣਾ ਸੀ ਜਾਂ ਇਦਾਂ ਦੀ ਕੋਈ ਗੱਲ ਸੀਗੀ ਇਹਦੀ ਵੀ ਜਾਨ ਛੋੜੀ ਚਾਹੀਦੀ ਜਿਹੜੀਆਂ ਇਹ ਲੈਣਾ ਨੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਪੁਰਾਣੇ ਜਹਾਜ਼ ਆ ਉਹ ਕੱਢਨੇ ਚਾਹੀਦੇ ਆ ਉਹਦੇ ਵਿੱਚੋਂ ਕਿਉਂਕਿ ਦੇਖੋ ਤਾਂ ਕਿੰਨੀਆਂ ਕੀਮਤੀ ਜਾਨਾਂ ਚਲ ਗਈਆਂ ਉਹਦੇ ਵਿੱਚ ਕਿਨੇ ਮਤਲਬ ਪਰਵਾਦਾਂ ਦੇ ਚੀ ਚਲੇ ਗਏ ਖੁਸ਼ੀ ਨਾਲ ਜਾ ਰਹੇ ਸੀ ਖੁਸ਼ੀ ਨਾਲ ਜਾ ਰਹੇ ਲੋਕ ਡੀਕਦੇ ਹੁੰਦੇ ਬਾਸ ਉਹ ਗੱਡੀਆਂ ਲੈ ਕੇ ਖਲੋਤੇ ਹੁੰਦੇ ਆ ਵੇਟ ਕਰਦੇ ਬਿਕੇ ਫਲਾਈਟ ਲੱਗਣ ਵਾਲੀ ਆ ਜੀ ਸੋ ਸਰ ਬਹੁਤ ਹੀ ਮਾੜੀ ਗੱਲ ਹੈ ਮੈਂ ਸਾਰੇ ਪਰਵਾਦਾਂ ਨਾਲ ਦੁੱਖ ਸਾਂਝਾ ਕਰਦਾ ਉਹਨਾਂ ਦੇ ਨਾਲ ਆ ਪਰ ਮੈਂ ਨਾਲ ਸਰਕਾਰ ਨੂੰ ਕਹੂੰਗਾ ਕਿ ਜਿਹੜਾ ਸਾਡਾ ਹਵਾ ਬਾਜੀ ਮਤਰਾਲਾ ਇੰਡੀਆ ਦਾ ਉਹਨੂੰ ਮੈਂ ਬੇਨਤੀ ਕਰੂੰਗਾ ਕਿ ਉਹਦੀ ਜਾਂਚ ਕਰਾਉਣ ਔਰ ਇਦਾਂ ਦਾ ਪ੍ਰਬੰਧ ਕਰਨ ਕਿ ਅੱਗੇ ਤੋਂ ਇਦਾਂ ਦੀ ਘਟਨਾ ਨਾ ਕੋ ਵਾਪਰੇ ਥੈਂਕ ਯੂ